ਦੁਨੀਆ ਦੇ ਤੁਸੀਂ ਕਿਸੇ ਵੀ ਕੋਨੇ ਵਿੱਚ ਹੈਗੇ ਆ, ਆਹ ਚੀਜ਼ ਦਾ ਨਾਮ ਅਲੱਗ ਹੋ ਸਕਦਾ ਆ, ਪਰ ਚੀਜ਼ ਤੁਹਾਨੂੰ ਸੌ ਪਰਸੈਂਟ ਮਿਲ ਜਾਣੀ ਆ। ਭੰਡਣ, ਚਿੜਨ ਤੇ ਚੁਭਣ ਵਾਲਿਆਂ ਨੂੰ ਵੀ ਸੁਨੇਹਾ ਆ, ਆਹ ਚੀਜ਼ ਇੱਕ ਵਾਰੀ ਵਰਤ ਕੇ ਦੇਖ ਲਈਓ, ਰਿਜ਼ਲਟ ਪੂਰਾ ਮਿਲੂਗਾ। ਕਰਨਾ ਕੀ ਆ, ਇਸ ਚੀਜ਼ ਦਾ ਨਾਮ ਹੁੰਦਾ ਸਾਲਮ ਮਿਸ਼ਰੀ। ਹਰੇਕ ਨੁਸਖੇ 'ਚ ਪੈਂਦੀ ਆ, ਵੀਡੀਓ 'ਚ ਤੁਸੀਂ ਦੇਖੀ ਆ। ਕੁਝ ਲੋਕ ਅੱਜ ਕੱਲ੍ਹ ਦੇ ਨੈੱਟ ਦੇ ਉੱਤੇ ਵੀਡੀਓ ਪਾਉਂਦੇ ਆ, ਆਹ ਚੀਜ਼ ਨਹੀਂ ਯੂਜ਼ ਕਰਨੀ, ਡਰ ਲੱਗਦਾ ਸਾਈਡ ਇਫੈਕਟ ਲਈ। ਸਾਬਤ ਲੈ ਆਈਓ ਸਾਲਮ ਮਿਸ਼ਰੀ। ਇਹ ਆਹ ਤੁਹਾਨੂੰ ਮੈਂ ਫੋਟੋ ਕਲੀਅਰ ਵੱਡੀ ਕਰਕੇ ਲਗਾ ਦੂੰਗਾ। ਸਾਲਮ ਮਿਸ਼ਰੀ ਆ ਪ੍ਰੋਡਕਟ ਵਾ, ਇਹਨੂੰ ਤੁਸੀਂ ਪਾਣੀ ਦੇ ਵਿੱਚ ਭਿਓ ਦੇਣਾ ਰਾਤ ਨੂੰ। ਜਿੱਦਾਂ ਤੁਸੀਂ ਆਹ ਪੀਸ ਭਿੱਜਿਆ ਆ, ਅੱਠ ਦਸ ਘੰਟੇ ਪਾਣੀ 'ਚ ਭਿੱਜਿਆ ਰਵੇ। ਸਵੇਰੇ ਉੱਠ ਕੇ ਤੁਸੀਂ ਇਹ ਪੀਸ, ਜਿੱਦਾਂ ਆਹ ਪੀਸ ਦੇਖ ਸਕਦੇ ਆ, ਰਾਤ ਪੂਰਾ ਪਾਣੀ 'ਚ ਭਿੱਜਿਆ ਤੇ ਇੱਕ ਫਲ ਤਰ੍ਹਾਂ ਖਾਧਾ ਜਾਂਦਾ ਇਹ। ਇਹ ਜਿਹੜਾ ਤੋੜਨ ਦੇ ਵਿੱਚ ਕੱਚਾ ਬਹੁਤ ਹਾਰਡ ਹੁੰਦਾ ਆ, ਪਾਣੀ 'ਚ ਭਿਓ ਕੇ ਨਰਮ ਹੋ ਜਾਂਦਾ। ਇਹਨੂੰ ਇੱਦਾਂ ਖਾ ਸਕਦੇ ਆ, ਤੁਸੀਂ ਦੇਖ ਸਕਦੇ ਆ, ਇਹ ਖਾਣ ਦੇ ਵਿੱਚ ਈਜ਼ੀ ਆ। ਇਹ ਚੀਜ਼ ਜਿੱਦਾਂ ਅੱਜ ਕੱਲ੍ਹ ਪੀਸੀਆਂ ਦਵਾਈਆਂ ਦੇ ਉੱਤੇ ਯਕੀਨ ਨਹੀਂ ਹੈਗਾ, ਬੰਦਾ ਕਹਿ ਦੇਵੇ ਕਿ ਕਿਸੇ ਨੇ ਇਹ ਚੀਜ਼ ਨਕਲੀ ਨਾ ਦਿੱਤੀ ਹੋਵੇ, ਡਰ ਲੱਗਦਾ ਆ। ਹੱਡੀਆਂ ਦੀ ਤਾਕਤ, ਬਾਡੀ 'ਚ ਵੀਕਨੈਸ ਆ, ਥਕਾਵਟ ਰਹਿੰਦੀ ਆ, ਕਮਜ਼ੋਰੀ ਰਹਿੰਦੀ ਆ, ਇਹ ਤੁਸੀਂ ਇੱਕ ਪੀਸ ਜਾਂ ਦੋ ਪੀਸ, ਅਗਰ ਵੱਡਾ ਪੀਸ ਆ ਇੱਕ, ਛੋਟਾ ਆ ਦੋ, ਪਾਣੀ 'ਚ ਰਾਤ ਨੂੰ ਭਿਓ ਦਿਓ, ਸਵੇਰੇ ਉੱਠ ਕੇ ਖਾਓ, ਬਹੁਤ ਵਧੀਆ ਰਿਜ਼ਲਟ ਆ, ਹੱਡੀਆਂ ਨੂੰ ਤਾਕਤ ਦਿੰਦਾ ਆ। ਕਿਸੇ ਵੀ ਨੁਸਖੇ ਦੀ ਮਰਦਾਨਾ ਤਾਕਤ ਆ, ਬੋਡੀ ਵਾਈਜ਼ ਵੀਕਨੈਸ ਆ ਜਾਂ ਉੱਦਾਂ ਤਾਕਤ ਲਈ ਖਾਣੀ ਆ, ਇਹ ਚੀਜ਼ ਪ੍ਰਧਾਨ ਆ, ਯੂਜ਼ ਹੁੰਦੀ ਹੀ ਹੁੰਦੀ ਆ। ਆਹ ਤਿੰਨ ਚੀਜ਼ਾਂ। ਪਰ ਮੈਂ ਤੁਹਾਨੂੰ ਇਹ ਕਹੂੰਗਾ, ਅੱਜ ਦੇ ਮਾਹੌਲ ਦੇ ਹਿਸਾਬ ਨਾਲ ਤੁਸੀਂ ਡਰੇ ਹੋਏ ਆ, ਤੁਸੀਂ ਕੱਲੀ ਯੂਜ਼ ਕਰੋਗੇ ਤੁਹਾਨੂੰ ਤਾਂ ਵੀ ਰਿਜ਼ਲਟ ਮਿਲ ਜਾਣਾ ਆ। ਪਹਿਲਾਂ ਤੁਸੀਂ ਆਹ ਯੂਜ਼ ਕਰੋ ਤੇ ਤੁਸੀਂ ਦੱਸੋ ਕਿੱਦਾਂ ਰਿਜ਼ਲਟ ਰਿਹਾ, ਤਾਂ ਮੈਨੂੰ ਕਮੈਂਟ ਸੈਕਸ਼ਨ ਮੇਰਾ ਹਮੇਸ਼ਾ ਖੁੱਲ੍ਹਾ ਰਹਿੰਦਾ ਆ ਤੇ ਤੁਸੀਂ ਆਪਣਾ ਰਿਜ਼ਲਟ ਦੱਸਿਓ। ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਵੀ ਤੁਹਾਨੂੰ ਅਗਰ ਬਾਡੀ 'ਚ ਥਕਾਵਟ, ਕਮਜ਼ੋਰੀ ਲੱਗਦੀ ਆ, ਔਰ ਅਲੱਗ ਤਰ੍ਹਾਂ ਦਾ ਰਿਜ਼ਲਟ ਮਿਲੂਗਾ। ਜੋ ਮੈਂ ਨੁਸਖਾ ਦੱਸਦਾ ਆ, ਮੇਰੀ ਗੱਲ ਆਸਾਨ ਆ ਤੇ ਰਿਜ਼ਲਟ ਪੂਰਾ ਟੌਪ ਦਾ ਮਿਲਦਾ ਆ। ਕਿਸੇ ਵੀ ਤਰ੍ਹਾਂ ਦੀ ਦੇਸੀ ਦਵਾਈ ਬਾਰੇ ਪਤਾ ਕਰਨਾ ਆ, ਪੂਰੀ ਵਧੀਆ ਸਲਾਹ ਦਊਂਗਾ। ਵੈਦ ਰਾਹੁਲ Laroiya ਨਵਾਂ ਸ਼ਹਿਰ ਤੋਂ ਦੇਸੀ ਦਵਾਈਆਂ ਵਾਲਾ।